ਅੱਜ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਧਾਰੀਵਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸ਼ਹਿਰ ਧਾਰੀਵਾਲ ਦੀ ਸਮੱਸਿਆਵਾਂ ਦੇ ਹੱਲ ਨੂੰ ਲੈ ਕੇ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਲੰਬਾ ਸਮਾਂ ਇੱਕ ਬੈਠਕ ਕੀਤੀ। ਬੈਠਕ ਦੇ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਸ਼ਹਿਰ ਧਾਰੀਵਾਲ ਇਸ ਵੇਲੇ ਟਰੈਫਿਕ ਦੀ ਗੰਭੀਰ ਸਮੱਸਿਆ ਦੇ ਨਾਲ ਜੂਝ ਰਿਹਾ ਹੈ, ਜਿਸ ਦੇ ਹੱਲ ਲਈ ਉਹਨਾਂ ਨੇ ਇੱਕ ਵਿਸਤ੍ਰਿਤ ਯੋਜਨਾ ਬਣਾਈ ਹੈ ਔਰ ਇਹ ਯੋਜਨਾ ਜਲਦੀ ਹੀ ਅਗਲੇ ਦਿਨਾਂ ਦੇ ਵਿੱਚ ਲਾਗੂ ਹੋ ਜਾਏਗੀ। ਸੜਕਾਂ ਦੇ ਉੱਪਰ ਹੋਏ ਨਜਾਇਜ਼ ਕਬਜ਼ਿਆਂ ਦੇ ਸੰਬੰਧੀ ਪੁੱਛੇ ਗਏ ਸਵਾਲ ਤੇ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਸੜਕਾਂ ਤੇ ਨਜਾਇਜ਼ ਕਬਜ਼ੇ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਨਿਯਮ ਸਾਰਿਆਂ ਦੇ ਲਈ ਇੱਕ ਸਮਾਨ ਹੀ ਲਾਗੂ ਹੋਣਗੇ। ਗੱਲਬਾਤ ਦੌਰਾਨ ਚੇਅਰਮੈਨ ਸੇਖਵਾਂ ਨੇ ਵੀ ਦੱਸਿਆ ਕਿ ਜਲਦੀ ਹੀ ਉਹ ਸ਼ਹਿਰ ਧਾਰੀਵਾਲ ਦੀ ਮੰਡੀਆਂ ਨੂੰ ਮਾਰਕੀਟ ਕਮੇਟੀ ਅਧੀਨ ਬਣੇ ਕਰੋੜਾਂ ਰੁਪਏ ਦੀ ਲਾਗਤ ਵਾਲੇ ਸ਼ੈੱਡ ਵਿੱਚ ਟਰਾਂਸਫਰ ਕਰਨ ਜਾ ਰਹੇ ਨੇ। ਹੋਰ ਵੀ ਸ਼ਹਿਰ ਦੀਆਂ ਸਮੱਸਿਆਵਾਂ, ਜਿਸ ਤਰ੍ਹਾਂ ਕਿ ਕੂੜੇ ਦੀ ਸਮੱਸਿਆ ਹੈ, ਉਹਨਾਂ ਨੇ ਕਿਹਾ ਕਿ ਇਸ ਦੇ ਲਈ ਵੀ ਉਹ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਜਲਦੀ ਇਸ ਕੂੜੇ ਦਾ ਡੰਪ ਜੋ ਸ਼ਮਸ਼ਾਨ ਘਾਟ ਦੇ ਸਾਹਮਣੇ ਹੈ, ਉਸ ਦਾ ਵੀ ਹੱਲ ਕਰਾਉਣਗੇ।
ਅੱਜ ਦੀ ਇਹ ਮੀਟਿੰਗ ਅਸੀਂ ਜਿਹੜੇ ਕੋਈ ਸ਼ਹਿਰ ਦੇ ਭਖਵੇਂ ਮਸਲੇ ਸੀਗੇ, ਉਹਨਾਂ ਨੂੰ ਹੱਲ ਕਰਨ ਲਈ ਰੱਖੀ ਗਈ ਹੈ। ਉਹਦੇ ਲਈ ਮੈਂ ਤੁਹਾਨੂੰ ਬਰੀਫਲੀ ਦੱਸ ਵੀ ਦਿੰਨਾ ਕਿ ਮੇਨ ਸਭ ਤੋਂ ਵੱਡਾ ਜਿਹੜਾ ਅੱਜ ਮਸਲਾ ਸੀਗਾ ਸ਼ਹਿਰ ਦਾ ਜਿਹੜਾ ਟਰੈਫਿਕ ਦਾ, ਉਹਦੇ ਲਈ ਅਸੀਂ ਅ, ਸਾਰੇ ਮਹਿਕਮੇ ਅੱਜ ਈਓ ਮੈਡਮ ਮੌਜੂਦ ਨੇ, ਡੀਐਸਪੀ ਸਾਹਿਬ ਮੌਜੂਦ ਨੇ, ਤਹਿਸੀਲਦਾਰ ਸਾਹਿਬ ਮੌਜੂਦ ਨੇ ਤੇ ਪੀਡਬਲਯੂਡੀ ਦੇ ਐਸਡੀਓ ਸਾਹਿਬ ਵੀ ਆਏ ਹੋਏ ਆ।
ਜੀ।
ਕਹਿਣ ਦਾ ਭਾਵ ਕਿ ਸਾਰਾ ਪ੍ਰਸ਼ਾਸਨ ਅੱਜ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਤਾਂ ਕਿ ਇਹ ਜਿਹੜਾ ਮਸਲਾ ਟਰੈਫਿਕ ਦਾ, ਇਹਨੂੰ ਜਿਹੜਾ ਵਾ ਦੂਰ ਕੀਤਾ ਜਾਵੇ। ਔਰ ਐਸਐਸਪੀ ਸਾਹਿਬ ਨੂੰ ਵੀ ਮੈਂ ਵੀ ਬੇਨਤੀ ਕਰਾਂਗਾ, ਮੈਂ ਡੀਐਸਪੀ ਸਾਹਿਬ ਨੂੰ ਵੀ ਕਿਹਾ ਕਿ ਘੱਟੋ ਘੱਟ ਦਸ ਮੁਲਾਜ਼ਮ ਜਿਹੜੇ ਟਰੈਫਿਕ ਦੇ ਆ, ਉਹ ਇੱਥੇ ਅਸੀਂ ਅ, ਜਿਹੜਾ ਡਿਪਿਊਟ ਕਰਵਾਈਏ।
ਜੀ ਸਰ।
ਇਹਦੇ ਨਾਲ ਨਾਲ ਤਿੰਨ ਜਗ੍ਹਾ ਸ਼ਹਿਰ ਦੇ ਵਿੱਚ ਪਾਰਕਿੰਗ ਦੀਆਂ ਆਇਡੈਂਟੀਫਾਈ ਕਰਵਾ ਕਰਵਾ ਕੇ ਉਹਨਾਂ ਤਿੰਨਾਂ ਜਗ੍ਹਾ ਤੇ ਪਾਰਕਿੰਗ ਹੋਵੇ ਔਰ ਬਾਕੀ ਕਿਤੇ ਕੋਈ ਗੱਡੀ ਜਿਹੜੀ ਸੜਕ ਤੇ ਉਹ ਨਾ ਖੜੀ ਹੋਵੇ।
ਜੀ ਸਰ।
ਇਹਦੇ ਨਾਲ ਨਾਲ ਜਿਹੜਾ ਮੰਡੀ ਆ ਸ਼ਹਿਰ ਦੇ ਵਿੱਚ, ਉਹਦਾ ਸ਼ੈੱਡ ਜਿਹੜਾ ਵਾ ਮਾਰਕੀਟ ਕਮੇਟੀ ਧਾਰੀਵਾਲ 'ਚ ਸ਼ੈੱਡ ਬਣ ਕੇ ਤਿਆਰ ਹੋ ਗਿਆ। ਉਹ ਵੀ ਅਗਲੇ ਹਫਤੇ ਜਿਹੜੀ ਸਬਜ਼ੀ ਮੰਡੀ ਆ, ਉਹ ਵੀ ਅਸੀਂ ਜਿਹੜਾ ਮਾਰਕੀਟ ਕਮੇਟੀ 'ਚ ਸ਼ਿਫਟ ਕਰ ਦਾਂਗੇ। ਉਹਦੇ ਨਾਲ ਵੀ ਟਰੈਫਿਕ ਜਿਹੜਾ ਵਾ ਸ਼ਹਿਰ ਦੇ ਵਿੱਚ ਕਾਫੀ ਸਮੂਥ ਹੋਊਗਾ। ਇਹਦੇ ਨਾਲ ਨਾਲ ਅ, ਜਿਹੜਾ ਕੂੜੇ ਦਾ ਡੰਪ ਦਾ ਅ, ਕਾਫੀ ਪੁਰਾਣਾ ਜਿਹੜਾ ਮਸਲਾ ਉਹ ਚੱਲਿਆ ਆ ਰਿਹਾ, ਉਹਦਾ ਬਹੱਤਰ ਲੱਖ ਰੁਪਇਆ ਜਿਹੜਾ ਵਾ ਉਹਦਾ ਪ੍ਰੋਜੈਕਟ ਦਾ ਅਪਰੂਵ ਹੋ ਗਿਆ ਔਰ ਉਹਦੀ ਜਿਹੜੀ ਟੈਕਨੀਕਲ ਬਿਡ ਆ, ਉਹ ਚੰਡੀਗੜ੍ਹ ਗਈ ਹੋਈ ਆ।
ਜੀ ਸਰ।
ਉਹ ਵੀ ਅਗਲੇ ਹਫਤੇ ਅਪਰੂਵਲ ਹੋ ਕੇ ਅਸੀਂ ਅਗਲੇ ਹਫਤੇ ਤੋਂ ਕੰਮ ਉਹਦਾ ਜਿਹੜਾ ਵਾ ਕੂੜੇ ਦੇ ਡੰਪ ਦਾ ਉਹ ਸ਼ੁਰੂ ਕਰ ਦਿਆਂਗੇ। ਔਰ ਇਹਦੇ ਤੋਂ ਇਲਾਵਾ ਵੀ ਜਿਹੜੇ ਕੋਈ ਸ਼ਹਿਰ ਦੇ ਮਸਲੇ ਆ, ਉਹ ਅਸੀਂ ਸਾਰੇ ਇੱਥੇ ਬਹਿ ਕੇ ਅੱਜ ਵਿਚਾਰੇ ਆ ਔਰ ਇੱਕ ਇੱਕ ਕਰਕੇ ਸਾਰੇ ਮਸਲਿਆਂ ਦਾ ਜਿਹੜਾ ਹੱਲ ਕੀਤਾ ਜਾਊ।